ਅੰਮ੍ਰਿਤਸਰ ਥਾਣਾ ਕੰਟੇਨਮੈਂਟ ਵੱਲੋਂ ਇੱਕ ਔਰਤ ਦੇ ਹੋਏ ਅਣਕਤਲ ਦੇ ਮਾਮਲੇ ਵਿੱਚ ਮੁਲਜ਼ਮ ਨੂੰ ਚੰਦ ਕੰਟੀਆਂ ਚ ਕੀਤਾ ਕਾਬੂ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਕੱਲ ਥਾਣਾ ਕੰਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ ਦੀ ਡੀਐਸਪੀ ਸ਼ਰਟਾ ਐਸਐਚਓ ਕੰਟੋਨਮੈਂਟ ADC ਵੀ ਉਹ ਮਨਯੂ ਦੀ ਤੇ CIA ਤੇ ਹੋਰ ਸਾਰਿਆਂ ਨੇ ਰਲ ਕੇ ਉਹ 9:30 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਡੇਰਸ ਕਰ ਲਿਆ ਇਹ ਬਲਾਈਂਡ ਮਰਡਰ ਸੀ ਪੁਲਿਸ ਨੇ ਆਪਣੇ ਟੈਕਨੀਕਲ ਤਲਾਸ਼ਨਾ ਰਹੀ ਬਾਕੀ ਹੋਰ ਇਨਵੈਸਟੀਗੇਸ਼ਨ ਰਹੀ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹਿਆਰਪੁਰ ਤੋਂ ਗ੍ਰਿਫਤਾਰ ਕੀਤਾ ਇਹ ਵਿਅਕਤੀ ਉਹਤ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕਦਮਾ ਦਰਜ ਸੀ ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ ਉਹ ਚੋਰੀ ਦਾ ਮੁਕਦਮਾ ਸੀ 5 ਅਗਸਤ ਨੂੰ ਉਥੋਂ ਬੇਲ ਆਊਟ ਹੋ ਕੇ ਆਇਆ ਸੀ ਉਸ ਬੇਲ ਆਊਟ ਆਉਣ ਤੋਂ ਬਾਅਦ ਇਹਨੇ ਕੱਲ ਉਸ ਤਾਕ ਦੇ ਵਿੱਚ ਵੀ ਜਦੋਂ ਉਹਦਾ ਹਸਬੰਦ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ ਉਦੇ ਘਰੇ ਇਹਨੇ ਐਂਟਰ ਕੀਤਾ ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ ਉਹਨੇ ਇਹਦਾ ਦਰਵਾਜ਼ਾ ਖੋਲ ਦਿੱਤਾ ਤੇ ਉਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਤਕਰਾਰ ਹੋਇਆ ਉਸ ਤਕਰਾਰ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ वार ਕਰਕੇ ਉਹਦਾ ਮਰਡਰ ਕਰਤਾ ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਹਾਊਸ نیوز ਨੂੰ ਰਿਪੋਰਟ ਕਰ ਲਿਆ ਇਹਦੀ ਜਿਹੜੀ ਫਰਦਰ ਡਿਟੇਲ ਦਾ ਉਹ ਇਨਵੈਸਟੀਗੇਸ਼ਨ ਜਾਰੀ ਆ ਉਹ ਅਸੀਂ ਤੁਹਾਡੇ ਨਾਲ ਜੇ ਲੋਡ ਹੋ ਬਾਅਦ ਸ਼ੇਅਰ ਕਰ ਸਕਦੇ ਹਾਂ ਸਰਕਾਰ ਕਾਰਨ ਕਿ ਮਰਡਰ ਕਰਨੀ ਕਿਹਾ ਕਿ ਆਪ ਕੋਈ ਜੋਰ ਮੰਨਦਾ ਇਹ ਵਾਕਫਾਰ ਸੀ ਵਾਕਫਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ ਇਟ ਇਟ ਟੂ ਬੀ ਕਲੀਅਰਡ ਇਹ ਕਨਫਰਮ ਨਹੀਂ ਹੋ ਸਕਦਾ ਇਹਨੇ ਉਸ ਤੇ ਕਿਸੇ ਮਾੜੀ ਨਿਗਾ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟਰ ਕੀਤਾ ਹੋਵੇ ਜਾਂ ਕੋ ਹੋਰ ਕਾਰਨਾ ਇਹ ਸਾਰੀਆਂ ਚੀਜ਼ ਅਸੀਂ ਵੈਰੀਫਾਈ ਕਰ ਰਹੇ ਹਾਂ ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ ਜਿਹੜਾ ਕੀ ਮੋਟਿਵ ਸੀਗਾ ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ ਇਹ ਤਿੰਨ ਚਾਰ ਲੇਡੀਜ਼ ਨਾਲ 11 ਰਿਲੇਸ਼ਨ ਦੇ ਵਿੱਚ ਆ ਕੋਈ ਚੰਡੀਗੜ੍ਹ ਆ ਕੋਈ ਇੱਥੇ ਆ ਤੋਂ ਇਹਦਾ ਜਿਹੜਾ ਕੈਰੈਕਟਰ ਹੈਗਾ ਜਿਹੜਾ ਉਹ ਵੂਮਨਾਈਜ਼ਰ ਕਾਈਪੜਾ ਹੈਗਾ ਇਹਨੇ ਹੁਣ ਇਹ ਮਰਡਰ ਕੇਸ ਮਕਸਦ ਨਾਲ ਕੀਤਾ ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ ਉਦੋਂ ਬਾਅਦ ਅਸੀਂ ਤੁਹਾਨੂੰ ਕੰਕ੍ਰੀਟ ਡਿਟੇਲ ਦੇ ਉਹ ਔਰ 7 7-8 ਸਾਲ ਤੋਂ ਇਹਨਾਂ ਦਾ ਵਾਕਫ ਕਰ ਸੀਗਾ 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੰਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਛੱਡਣ ਜਾਇਆ ਸੀ ਉਹ ਤੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰੋਂ ਦੇਖ ਰਿਆ ਸੀਗਾ ਉਹ ਜਦੋਂ ਬਾਹਰ ਨਿਕਲਿਆ ਇਹ ਗਲੀ ਤੋਂ ਅੱਗੇ ਨਿਕਲ ਗਿਆ ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾ ਕੇ ਦਰਵਾਜ਼ਾ ਖੜਕਾਇਆ ਉਹਨੇ ਇਹਨੂੰ ਤਰਾਣੀ ਵਾਕਫਿਤ ਹੋਣ ਦੇ ਨਾਂ ਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰ ਦਾਤ ਨੂੰ ਜਾਨ ਦਿੱਤਾ ਇਹ ਇੱਕ ਆਪਣੇ ਰਾਜਾ ਰਾਜਾ ਸੰਤੀ ਦਾ ਰਾਜਾ ਸੰਤੀ ਅਮਰਸਰ ਹੈ ਜੀ ਇਹਦਾ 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 ਨਾਮ ਬਿੱਤੀ ਹੈ ਪੁੱਤਰ ਕਸ਼ਮੀਰ ਸਿੰਘ ਵਾਸੀ ਰਾਜਾ ਸੰਤੀ ਅਮਰਸਰ ਦਿਹਾਤੀ ਦੇ ਵਿੱਚ ਪੈਂਦਾ ਤੇ 7-8 ਪਾਲਾ 28 ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ ਉਹਦੇ ਨਾਲ ਲੜਾਈ ਚੱਲ ਰਿਹਾ ਹੋਇਆ ਜਾਂਦੇ ਦੀ ਟਾਕੀ ਤੋਂ ਪਹਿਲੇ ਕੋਈ ਗੱਲਬਾਤ ਹੋਈ ਹੋਈ ਨਹੀਂ ਅਸੀਂ ਜੀ ਕੱਲ ਦੇ ਲੱਗੇ ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ ਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ ਸਾਰੀਆਂ ਡਿਟੇਲ ਤੁਸੀਂ ਵਰਕ ਆਊਟ ਕਰਨੀਆਂ ਹਿਆਰਪੁਰੇ ਦੇ ਨਾਨਕੇ ਸੀ ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਦੁਰਦਾ ਫਿਰਦਾ ਸੀ ਉੱਥੇ ਸਾਡੀ ਟੀਮਾਂ ਪਹੁੰਚ ਗਈਆਂ ਸੀ ਗਿਆ ਪਹੁੰਚ ਕੇ ਉਸ ਹਾਵਨਾ ਸੀਨ ਉੱਥੋਂ ਲੇਕਨ ਇਸ ਵਾਰ ਦੀ ਗੱਲ ਹੈ ਕਿ ਜਦੋਂ ਦੇਖ ਗਿਆ ਸੀ ਕਿ ਘਰ ਦੇ ਨਾਮ ਕੱਢਦੇ ਭਾਅ ਵੇਖਣੇ ਸਨ ਜਦੋਂ ਨਹੀਂ ਐਜ ਆਫ ਨਾਓ ਇਹਦੇ ਲੱਛਣ ਤੇ ਇਹ ਆ ਇਹ ਦੇ ਜੇਲ੍ਹ ਤੇ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ ਤੂੰ ਮਾੜਾ ਬੰਦਾ ਇਸ ਵੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ ਹੋ ਸਕਦਾ ਇੱਕ ਪੋਸਿਬਿਲਟੀ ਹੈ ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ ਚਾਵੇਂਗਾ ਜਾਂ ਇੱਥੇ ਆਵੇਂਗਾ ਸਮਥਿੰਗ ਲਾਈਕ ਦੈਟ ਬਟ ਨਥਿੰਗ ਇਜ਼ ਕੰਕ੍ਰੀਟ ਇਹ ਵੈਰੀਫਿਕੇਸ਼ਨਾ ਸਾਡੀਆਂ ਜਾਰੀ ਆ ਇਹ ਕਿਆਸਰਾਈਆਂ ਨੇ ਇਹਦੀ ਇਨਡਾਇਰੋਗੇਸ਼ਨ ਦੇ ਵਿੱਚ ਸਾਰੀ ਗਲਗਲੀ ਹੋਵੇ ਅਰੇ ਦੋ ਹੀ ਕਾਰਨ ਕਰਦੇ ਜੀ ਯਾਰ ਤੇ ਰੋਹੀ ਦੇ ਮੱਛਰ ਨਾਲ ਗਿਆ ਹੈ ਯਾਨ ਕੋਈ ਰਿਲੇਸ਼ਨਸ਼ਿਪ ਦੀ ਗੱਲ ਲੱਗੀ ਹੈ ਉਸੇ ਦਾ ਕਾਰਨ ਕਰਕੇ ਤਾਂ ਮੈਂ ਆ ਕੇ ਰਾਈ ਹਾਂ ਤੁਹਾਡੀਆਂ ਗੱਲਾਂ ਠੀਕ ਆ ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ ਸਰ ਇਹ ਚੋਰੀ ਹੋਈ ਹੈ ਜਿੱਦਾਂ ਕਿਹਾ ਜਾ ਰਿਹਾ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ ਐਕਟਿਵਾ ਵੀ ਚੁੱਕਿਆ ਗਿਆ ਜਦ ਵੀ ਗੱਲ ਬੰਦੇ ਆ ਐਕਟਿਵਾ ਤਾਂ ਲੈ ਕੇ ਭੱਜਣ ਚ ਇਹਨੇ ਵਰਤਿਆਗਾ ਆਦਰਵਾਇਜ਼ ਉੱਥੇ ਕੋਈ ਚੋਰੀ ਨਹੀਂ ਹੋਈ ਕੋਈ ਚੋਰੀ ਕੋਈ ਲੁੱਟਖੋ ਇਦਾਂ ਦੀ ਕੋਈ ਗੱਲ ਨਹੀਂ ਹੋਈ ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ ਤੋਂ ਚਾਕੂ ਚਾਕੇ ਉੱਥੇ ਖੜੇ ਪੈਰ ਮਾਰਿਆ ਤਾਂ ਕਹਿੰਦੇ ਮੈਂ ਤਾਂ ਕਨੇਡਾ ਕਾਲ ਯਾਰ ਦੇ ਘਰ ਜਾਣ ਦੀ ਕੋਸ਼ਿਸ਼ ਕਰਿਆ ਸੀ ਇਹ ਤਾਂ 5 ਅਗਸਤ ਨੂੰ ਬਾਹਰ ਆਇਆ ਜੀ ਇਹ 23 ਅਗਸਤ ਦੀ ਗੱਲ ਹੋਗੀ ਇਹਲੇ 10 15 ਦਿਨ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਹੁਣ ਡਿਟੇਲ ਜਿਹੜੀ ਹੌਲੀ ਹੌਲੀ ਪਤਲਾ ਹੋ ਰਹੀ ਨਸ਼ਾ ਕਰਦਾ ਉਹ